ਕਰੇਗਾ।
ਇਹ ਮੱਝ ਇਹਦੀ ਹੈ, ਪਰ ਦੁੱਧ ਦੀ ਗਾਰੰਟੀ ਮੈਂ ਲੈਣਾ।
ਬਸ ਉਹ ਬਸ ਉਹ ਬਸ।
ਬਸ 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 ਵਾਲੀ ਗੱਲ।
ਭਕਾਈ ਕਰੀ ਜਾਂਦਾ ਐਵੇਂ ਹੀ। ਅਗਲੇ ਮੰਗਾ ਖੜਾ ਮੈਂ ਖੜਾ ਇੱਕ ਪਿਆਰ ਮਾਰਾ ਲక్ష్ਮਣ,
ਇੱਕ ਰੁਪਿਆ ਘਟਾਇਆ ਐ ਫੜੋ।
ਕਹੇ ਤਾਂ ਬੈਠਿਆ।
ਹੁਣ ਤੂੰ ਭੌਂਕਣ ਨੂੰ ਜਿੰਨਾ ਮਰਜ਼ੀ ਭੌਂਕੀ।
ਨਾ ਨਾ, ਮੈਂ ਕਿਹਾ ਜਮੀ ਵੀ ਨਾ ਨਾ।
ਨਾ ਪਹਿਲਾਂ ਮੇਰੀ ਵੀ ਸੁਣ ਲੈ, ਭਕਾਈ ਕਰੀ ਜਾਂਦਾ।
30 ਦੀ ਹੋਈ ਕਹੂੰ ਹੁਣ ਤਾਂ ਮੈਂ। ਇਹਨੇ ਲਾਉਣੇ ਨੇ, ਮੈਨੂੰ ਪਤਾ ਮੇਰੀ
ਮੈਂ ਤੇਰੀ ਸਮਝ, ਮੈਂ ਤੇਰੀ ਸਮਝ।
ਪੱਲੇ ਪੱਟ ਤੇ ਕਿੱਥੇ ਚੱਲਾ।
ਤੇਰੀ ਉਹੀ ਸਮੱਸਿਆ ਵੀ ਜਿੰਨੇ ਦੀ ਉਹ ਵੇਚੀ ਉਹਨੇ ਦੀ ਵੇਚੇ।
ਉਹਨੇ ਦੀ ਵੇਚਦਾ ਨਹੀਂ ਬੋਲਾ ਤੂੰ ਮੈਂ।
ਮਾਰ ਲੂੰਗਾ ਮੈਂ।
ਨਾਲੇ ਵੱਡੀਆਂ ਤਾਂ ਖਾ ਪੀ ਕੇ ਆਏ ਹੋ ਜਾਂਦੀ।
ਐ ਹੋ ਜੂ, ਮੈਂ ਜਾਨ ਸਰ ਵਿਕ ਜੂ ਪੜਤਾ ਆਪਾਂ ਕੋਈ ਤੈਨੂੰ ਇਹਨੂੰ ਮਰਾ ਕੇ ਨਹੀਂ ਰਾਜੀ, ਸਾਡਾ ਜਾਰੀ ਮਿਸਤਰੀ ਪੜ ਗਏ ਸੀ ਮੈਂ ਹੋ ਗਈ ਆ।
ਇਹ ਪੁਰਾਣੀ ਨਹੀਂ ਮੈਂ ਜੇ ਤੂੰ ਕਹੇ ਨਾ ਵੀ ਪੁਰਾਣੀ ਹੈ, ਲਓ, ਪੁਰਾਣੀ ਨਹੀਂ ਹੈ, ਤੀਜੇ ਜਾਂ ਚੌਥੇ ਵੈਸਾ ਹੈ। ਜੇ तो सुआ मान रखा है ना, ये पुरानी नहीं, ये तो नहीं है। ਬਹੁਤ ਚੰਗੀ ਝੋਟੀ ਹੈ। ਹਾਂ, ਉਹ ਰਿਆ ਪੰਡਤਾ।
ਮਾਰੋ।
ਮੈਂ ਮੰਗੀ ਸੀ ਯਾਰ ਇਹ ਤਾਂ।
ਵੀਰ ਮੈਂ ਘੱਟ ਕਹਾਉਣ ਵਾਲਾ ਗੁੱਸਾ ਕਰਦਾ, ਆਪਾਂ ਇਹ ਕਹਿੰਦਾ ਵੱਧ ਲਾਈ ਜਾਂਦਾ, ਫਿਰ ਮੈਂ ਚੁੱਪ ਕਰ ਗਿਆ, ਮੈਨੂੰ ਘੱਟ ਦੱਸੋ ਉਹ ਲਾਈ ਜਾਂਦੇ ਇੰਨੇ ਤਾਂ ਤੁਸੀਂ ਲਾ ਕੇ ਗਏ, ਪਰ ਮਾੜੀ ਵੀ ਨਹੀਂ ਕਿੰਨੇ ਲਾਏ ਸੀ?
ਇਹ ਸਹੀ ਮੈਂ ਤਾਂ ਕਿਹਾ ਸੀਗਾ।
ਹੈਲੋ ਬਾਈ।
1.35।
ਅਸਲ ਮੈਂ 15
ते भी जे तो तूने उसी भैंस लेनी है, फिर तो पैसे लगाने ही पड़ेंगे। ਮੈਂ ਆਪਣੇ ਗੱਲ ਸੁਣੀ ਬਾਈ।
14-15 ਕਿਲੋ ਰੈਡੀ ਆ, ਤੇਰੇ ਕੰਮ ਦੀ ਆ।
अच्छा, ऐसे हो जाए, ये तो है ही, ये ऊपर चाली। आ जाओ और देख लेते हैं, ये कोई जरूरी थोड़ी है फिर।
ਉਹ ਲੈ ਜਾਓ, ਦਿੱਤੀ ਵਾਲੀ ਲੈ ਜਾਓ, ਉਹ ਮੈਂ ਵਧੀਆ ਉਹ ਦਿਖਾ ਦੇ ਦੀ ਸਮਝ।
वो देख ला परले पास।
ਛੋਟਾ ਪਰਤਾ ਕੌਣ ਸੀ ਵਾਲੀ?
देख। वो देख तोड़ रहा है यार जुटिया।
ਓਹੋ।
हाँ।
ਉਹਦਾ ਤਾਂ ਆਹ ਇੰਨੇ ਦੀ ਲੈ ਜਾ।
ओ जा यार, आ वो रे।
ਤੋਰ ਦੇ, ਤੋਰ ਦੇ।
पूछ तो ऐसे ही है, जन्म की है।
ਉਹਦਾ ਜੰਮ ਜੰਮ ਜੰਮਦੀ ਦੀ ਇਹੀ ਆ, 15 ਕਿਲੋ ਵਾਲੀ ਇਹਦੇ ਥੱਲੇ ਤੇਰਾ
ਲੱਖ से ਥੱਲੇ कौन दे देगा?
ਕਰੋ ਦੀ ਤੂੰ ਗੱਲ।
आ ले भी। आई मैं कहता।
ਤੇਰਾ ਪਤਾ ਲੱਗ ਗਿਆ ਮੈਂ ਤਾਂ ਕਹਿਤਾ ਉਹਨੇ।
ਤੂੰ ਦੱਸ ਵੀ ਕਿੰਨੇ ਦੀ ਦੇਣੀ? ਮੈਨੂੰ ਰਾਹ ਦੇ। ਹੈਲੋ।
ਰਾਹ ਤਾਂ ਦੇ ਰੱਖਿਆ ਮੰਗੇ, ਹੋਰ ਕੀ ਰਾਹ ਦੇਵਾਂਗੇ?
हाँ।
ਰਾਹ ਹੁਣ ਤਾਂ ਕਹਿ ਦਿੱਤਾ, ਫਿਰ ਹੋਰ ਮੈਂ ਕੀ ਕਹਾਂ?
ਮੈਂ ਤਾਂ 20 ਦੀ ਕਹਿ
मैं तो इधर फिर रहा हूँ, वो लिखाई के पास ही है जहाँ वो ज्ञापन बैठ।
ਕਹਿ ਤਾ ਠੀਕ ਹੈ ਫਿਰ। ਤੈਨੂੰ ਕਿਸੇ ਨੇ ਕੁਛ ਕਹੀ ਨਹੀਂ ਜਿਹੜਾ ਤੂੰ ਕਹਿਣਾ ਮੰਗੇ।
ਲੈ
ਮੰਗੇ ਅੱਜ ਤੇਰੇ ਜ਼ਿਆਦਾ ਤੇਰੇ ਗਾਹਕ ਦਾ ਦਿਮਾਗ ਹਿੱਲਿਆ ਖੜਾ।
ਮੈਂ ਤਾਂ ਲੱਗਦਾ ਤੂੰ ਸਾਡਾ ਵੀ ਲਏਗਾ।
हाँ ਸੁਣੀ।
ਸਾਨੂੰ ਤਾਂ ਕਿਸੇ ਨੇ ਕਿਹਾ ਹੀ ਨਹੀਂ ਇਹ ਕੁਛ ਤਾਂ ਸਵੇਰੇ ਦੇ ਨਹੀਂ
ਮੈਨੂੰ ਪਤਾ, ਬਸ ਇੱਥੇ ਹੀ ਸਮਝ ਗਿਆ
ਕੀ ਕਿਹਾ
ਕਿਹਾ।
ਮੈਂ।
ਓਏ ਆ ਵੀ ਨਹੀਂ ਕਿਸੇ ਨੇ ਕਿਹਾ ਕਲੰਨਾ, ਆ ਵੀ ਨਹੀਂ ਕਿਸੇ ਨੇ ਕਿਹਾ ਅਜੇ ਤੱਕ ਤਾਂ, ਕਸਮ ਲੱਗੇ ਤੇਰੀ, ਆ ਵੀ ਨਹੀਂ ਕਿਸੇ ਨੇ ਕਿਹਾ ਜਿਹੜਾ ਤੂੰ ਕੁਛ ਹੋਰ ਹੀ ਕਹਤਾ ਹੈਨਾ।
ਠੀਕ ਹੈ, ਬਸ ਕਹਿੰਦਾ ਤਾਂ ਫਿਰ ਹੁਣ ਮੈਂ ਤੈਨੂੰ ਮੰਗੇ
ਉਹ ਯਾਰ? ਕੀ ਕਹਿਣਾ?
ਦੋ ਘਰ
ਆਹ ਗੱਲ ਕਿਸੇ ਨੇ ਨਹੀਂ ਕਹੀ।
ਤੈਨੂੰ ਕਹੇ ਤਾਂ ਨੇ, ਤੇਰਾ ਦਿਮਾਗ ਕਿੱਥੇ ਫਿਰਦਾ ਹੈ?
ਤੁਸੀਂ ਤਾਂ ਪਤਾ ਨਹੀਂ ਗਾਹਕ ਦਾ ਦਿਮਾਗ,
ਉਰੇ ਆ ਵੀ।
ਸਾਡਾ ਵੀ ਦਿਮਾਗ ਖਰਾਬ ਕਰਤਾ।
ਗਾਹਕ ਦਾ
ਤੂੰ ਤਾਂ ਉਹਨੇ ਭਗਾਈ ਸਾਰੀਆਂ ਤੇ ਨਹੀਂ ਹੋਈ ਜਿੰਨੀਆਂ ਤੇ ਤੂੰ ਕਰਵਾਈ ਜਾਂਦਾ। ਕਿੰਨੇ ਦੀ ਕਰਦਾ ਸਹੀ? ਓਏ ਨਹੀਂ ਹੋਤੀ, ਕੌਣ ਥੱਲੇ ਦੇ ਦੇਗਾ ਨਾਲੇ ਥੱਲੇ।
ये गल्ले जल्ले पाँच की लो
नहीं देता हैं?
या
नहीं देता, पांच की भी नहीं देता।
ਉੱਧਰ ਰਹੇਗਾ।
ਉਰੇ ਆਈ। ਓ ਭਾਈ, ਉਹ ਤੂੰ ਆਈ ਤੂੰ।
कह दिया सही।
ਉਹ ਤੇਰੇ ਵਾਲੀ ਦਾ ਕਿਹੜਾ ਹੁਣ?
दे दे
ਮੇਰਾ ਹੀ ਤਾਂ ਮੈਂ ਤਾਂ ਤੈਨੂੰ 40 ਦੀ ਕਿਹਾ।
ਇੱਕ 5 ਦੀ ਦੇ ਦੇ, ਇੱਕ 10 ਦੀ ਦੇ ਦੇ।
ਨਾ ਭਰਾਵਾ, ਕਿੱਥੇ ਦੇ ਨਾ ਅੱਗੇ ਤੈਨੂੰ ਮੈਂ ਮੋੜਦਾ ਕਦੇ? ਅੱਗੇ ਮੋੜਿਆ ਵੀ ਅੱਗੇ ਮੋੜਿਆ ਕਦੇ?
ਲੈ ਆ ਜਾ।
15 16 ਕਿਲੋ ਦੀ ਮਾਲਕ ਨੇ।
ਆਏ ਕਿਤੇ ਇਹ ਆਏ ਨਹੀਂ ਕਹਿੰਦਾ ਵੀ ਥੱਲੇ ਬਹਿ ਜਾਓ।
ਹਾਂ, ਐ ਕੌਣ ਦੇ ਦੂ ਮਈਆਂ ਨੇ?
ਐਡਾ ਨਾ ਤੂੰ ਭੱਜ।
16 16 17 17 ਸਰੀਆਂ ਮਈਆਂ ਨੇ, ਕੋਈ ਫੁੱਦੂ ਮਾਰੀਆਂ ਮਈਆਂ ਨਹੀਂ ਹੈਗੀਆਂ। ਜੇ ਫੁੱਦੂ ਮਾਰੀ ਹੁਣ ਝੜਕਦੇ ਨੇ ਡਾਲਾ ਲਾਉਣ ਸਾਰੀ ਫੜਾ ਜਾ ਕਰੀਏ।
ਵਾਲੀਆਂ ਤਾਂ ਤਿੰਨ ਆਉਣਗੀਆਂ।
ਹਾਂ, ਭੈਣ ਦੀ ਦੁੱਧ ਦੇ ਕੇ ਪਰਾਂ ਹਟ ਜਾਂਦੀ ਆ। ਧਨੋਗੀਆਂ ਐ ਨਹੀਂ ਹੈਗਾ ਵੀ ਤੂੰ ਜਿੰਨਾ ਚੱਕਰ ਵੀ ਐ ਨਹੀਂ ਹੈਗਾ ਵੀ ਮਹੀਨਾ ਵੀ 20 ਦਿਨ ਪਹਿਲਾਂ ਛੱਡਣੀ ਪੈਂਦੀਆਂ ਨੇ, ਇੰਨੀਆਂ ਹੀ ਨੇ। ਜਾਤ ਕੁਆਲਿਟੀ ਵਿਕਦੀ ਆ, ਮਈਆਂ ਤਾਂ ਵਾਧੂ ਵਿਕੀ ਜਾਂਦੀਆਂ ਨੇ। ਹਾਂ, ਮੈਂ ਤੈਨੂੰ ਉਹਦਾ ਮੈਂ ਆਪਦੇ ਦਿਲੋਂ ਕਹਿਤਾ।
ਤੂੰ ਸੁਣ, ਤੈਨੂੰ ਤੈਨੂੰ ਵੀ ਮੇਰੇ ਬਾਰੇ ਪਤਾ ਵੀ ਮੰਗਾ ਕੀ ਚੀਜ਼ ਆ।
ਹਾਂ, ਮੈਂ ਬਾਲੀਆਂ ਖਰੀਆਂ ਨੇ। ਫਿਰ ਮੈਨੂੰ ਵੀ ਪਤਾ ਆ।
ਇਹ ਐ ਕਰਕੇ ਐ ਮੈਂ ਕਰਕੇ ਦੇਖਦਾ ਸੀ।
ਨਾ ਨਾ ਨਾ, ਫਿਰ ਮੈਂ ਤਾਂ ਤੈਨੂੰ ਉਹਨੂੰ ਬਿਨਾਂ ਪੁੱਛੇ ਨਹੀਂ ਕਹਿੰਦਾ ਬੱਚਾ ਥੱਲੇ ਕਰ ਤੂੰ। ਜਿਹੜੀ ਗੱਲ ਆ ਉਹ ਤਾਂ ਹਜੇ 20 ਕੋ 25 25 ਦੀ ਕਹੀ ਜਾਂਦਾ, ਫਾਇਦਾ ਕੀ ਆ ਵੀ ਤਾਂ ਗੱਲਾਂ ਦਾ? ਕਦੇ 20 ਦੀ ਕਹਿ ਦਿੰਦਾ, ਕਦੇ 25 ਦੀ ਕਹਿ ਦਿੰਦਾ।
ਦੇਖ ਲੈ ਯਾਰ
ਮੈਂ ਤੈਨੂੰ ਕਹਿੰਦਾ ਵੀ ਚੱਲ ਸਾਮਾ
ਫੇਰ ਹੈ
ਅੱਜ ਕਹਿੰਦਾ ਇਮਤਿਹਾਨ ਲੈ ਕੇ ਦੇਖ ਰਿਹਾ ਤੁਹਾਡਾ।
ਦੇਖ ਲੈ ਯਾਰ।
ਹਮ ਤੇ ਲੈਣ ਦੀ ਲੋੜ ਨਹੀਂ, ਦਵਾਊਗਾ ਸਿਆਣਾ ਦਵਾਊ, ਮਾੜਾ ਦਵਾਉਂਦਾ ਨਹੀਂਗਾ। ਤੈਨੂੰ ਇੰਨੀ ਗੱਲ ਦੱਸਤੀ ਮੈਂ।
ਕਹਿ ਫਿਰ ਮੇਰੀ ਗੱਲ ਨੂੰ ਕਹਿ ਦੇ ਗੱਲ।
ਕਹਿਤਾ ਮੈਂ ਤੈਨੂੰ ਬਾਅਦ ਜਦੋਂ ਉਸ ਤੋਂ ਬਾਅਦ ਉਹ ਜਦੋਂ ਮੈਂ ਤੈਨੂੰ ਕਹਿਤਾ ਉਹ ਗੱਲ ਦੁਬਾਰੇ ਦੁਬਾਰੇ ਗੱਲਾਂ ਦਾ ਫਾਇਦਾ ਨਹੀਂ। 20 ਦੀ ਤੇਰੇ ਵਾਸਤੇ, ਲੋਕਾਂ ਨੂੰ ਤਾਂ ਕਿੰਨੇ ਮਰਜ਼ੀ ਦੀ ਕਹੀ। ਇਹਦਾ ਬੰਨੀ ਰਹਿਣ ਦੇ, ਇਹ ਨਹੀਂ ਲੈਂਦੇ ਹੈਗੇ, ਬੰਨੀ ਰਹਿਣ ਦੇ।
ਕਿੱਥੇ ਕਿੰਨੇ?
ਕਿਹੜੀ ਵੀ ਨਹੀਂ ਕਰਦਾ।
ਉਹਦੀ ਗੱਲ ਕਰਦਾ ਹੈ,
ਮੈਂ ਤਾਂ ਪਰਲੀ ਦੀ ਕਰਦਾ।
ਉਹਦੀ ਕਰਦਾ
उसकी हो रही है, इसकी नहीं, उसकी हो रही है। हैं?
ਨਾ।
ये तो कह रहा 40 से कम देनी ही नहीं।
हाँ, इसकी नहीं,
ये तो बात ही छोड़ दी मैंने। मैं कहा बोध वाला तो
ਦੋ ਬੰਨਣ ਦੀ ਲੋੜ ਨਹੀਂ ਮੰਗਿਆ, ਲੈ ਕੋਈ ਮਰਜ਼ੀ ਜਾ। ਇਹ ਭਾਵੇਂ ਪੂਰਾ, ਪਰ ਮੇਲੇ 'ਚ ਕਦਰ ਕੋਈ ਨਹੀਂ। ਦੁੱਧ ਦੇਤਾ, ਵਿਸ਼ਵਾਸ ਕਰ ਲਈ ਭਾਈਆਂ ਵਾਲਾ, 13 ਕਿਲੋ ਦੁੱਧ ਹੋਣਾ ਇਹਦੇ ਥੱਲੇ, ਪਰ ਇਹ ਮੇਲੇ 'ਚ ਕਦਰ ਕੋਈ ਲੈ ਕੇ ਤੂੰ ਦੋ ਬੰਨਣ ਦੀ ਲੋੜ ਨਹੀਂ। ਜੇ ਤਾਂ ਮੁੜ ਕੇ ਮੇਰਾ ਚਿਹਰਾ ਦੇਖਣਾ ਤਾਂ ਮੈਂ ਫੜ ਕੇ ਲੈ ਜਾ, ਮੁੱਲ ਲਾ ਤੇ ਲੋ ਇੱਥੋਂ।
ला
ਜੇ ਮੁੱਲ ਨਹੀਂ ਲਾਉਣਾ ਫੇਰ ਬੇਫਿਕਰ ਭੱਜ ਜਾ, ਗੱਲਾਂ ਹੀ ਦੋ।
ਆ ਸੁਣ,
ਮੈਂ ਵੀ ਬਾਹਲਾ ਕੋਰਾ ਕਰਾਰਾ ਬੰਦਾ, ਤੈਨੂੰ ਇਹ ਵੀ ਗੱਲ ਦੱਸਦਾ ਮੈਂ।
ਤੂੰ ਕੋਰਾ ਕਰਾਰਾ ਰਹਿ।
ਹਾਂ ਹਾਂ ਹਾਂ, ਉਹ ਕਿੱਥੇ ਪਾ ਵਿੱਚ ਨਾ ਫਿਰ ਉਹ ਲੈ ਜਾਓ, ਪਹਿਲੀ ਲੈ ਜਾਓ ਫਿਰ, ਇਹ ਵੀ ਗੱਲ ਆ। ਪਹਿਲੀ ਲੈ ਜਾਓ ਫਿਰ, ਜੇ ਸਾਨੂੰ ਉਹ ਪਸੰਦ ਆ ਉਹ ਲੈ ਜਾਓ। ਮੈਨੂੰ ਐ ਵੀ ਨਾ ਕਹੋ ਵੀ ਸਾਨੂੰ ਵੇਚਣ ਦਾ ਮਾਰਾ ਕਹਿੰਦਾ, ਉਹ ਲੈ ਜਾਓ।
ਜਿਵੇਂ ਤੈਨੂੰ ਮੈਂ ਕਹਿੰਦਾ।
ਨਾ ਨਾ ਨਾ, ਮੰਗੇ ਮੈਨੂੰ ਮੇਰਾ ਜੀ ਨਹੀਂ ਕਰਦਾ ਫੜਾਉਣ ਨੂੰ।
ਤੈਨੂੰ ਹੁਣ 15 ਕਹੀ ਜਾਂਦਾ, ਮੰਨ ਲੈ।
ਉਹ ਕਿੱਥੇ 15, ਮੈਨੂੰ ਆਪਦੀ ਵੀ ਨਹੀਂ ਹੈਗੀ ਗੁਰੂ।
ਕਹਿੰਦਾ ਜੀ ਹੁਣ ਫਿਰ ਦੇਖ।
ਦਵਾਵੇਂਗਾ, ਤੇਰੇ ਗੁਣ ਗਾਊਗਾ। ਜੇ ਤਾਂ ਗੁਣ ਗਾ ਤੇ ਮੰਗਿਆ ਤਾਂ ਭਾਈ ਨੂੰ ਕਦੇ ਯਾਦ ਕਰ ਲਈ, ਨਹੀਂ ਪਰਾਂ ਪੁੱਤਰ ਫੱਟੇ ਮੈਂ ਕਹਿ ਦੀ ਗੱਲੇ ਹੀ।
ਲਾਸਟ ਕਹੀਂ ਵੀ ਮੰਗੇ ਜਾ।
ਬਸ ਲਾਸਟ ਹੀ ਹੈ ਤੇਰੇ ਵਾਸਤੇ, ਹੋਰਾਂ ਵਾਸਤੇ ਨਹੀਂ।
ਜੇ ਕਹੀਂ ਕਹੇ ਜਾ, ਕਹਿ ਜਾ।
ਆ ਦੇ ਆ ਗਏ।
ਲੱਭਾ ਆਪਣੀ ਇਹਦੇ ਚ ਭੈਣ ਚੋਦ ਮੈਂ।
ਓਏ ਲੋੜਾ ਉਹ ਉਹਦੇ ਨਾਲ ਚੰਗੀ ਆ ਤੇਰੀ ਧਨੌਕੀ ਜਿਹੜੀ ਉੱਤੇ ਲੈਤੀ ਸੀ, ਫਿਰ ਕਹੇਗਾ ਅੜੇਗਾ ਮੇਰੇ ਨਾਲ।
ਉਹ ਮੇਰੀ ਗੱਲ ਸੁਣ ਲੈ, ਮੈਂ ਜਿਹੜੀ ਗੱਲ ਕਹਾਂ ਨਾ
ਹਾਂ ਹਾਂ, ਫੇਰ ਨਹੀਂ ਵੜਦਾ, ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਐ ਨਹੀਂ ਵੇਚਦੇ। ਅਗਲੀ ਦੀ ਗਾਹਕ ਦੀਆਂ ਕਿਹੜਾ ਅੱਖਾਂ ਨਹੀਂ ਹੈਗੀਆਂ ਹੁਣ ਵੀ ਮੈਂ ਦਊਗਾ ਚੀਜ਼ ਤਾਂ ਲਊਗਾ, ਤੇਰੇ ਖੇਤ ਬੇਤੀ ਹੋਊਗਾ।
ਇਹ ਤੈਨੂੰ ਮੈਂ ਦੱਸ।
ਜੇ ਤਾਂ ਉਹਨੇ ਨਾ ਬੰਦੇ ਨੇ ਕਹਿਤਾ ਤੈਨੂੰ ਵੀ ਹਾਂ ਚੀਜ਼ ਦਵਾਈ ਆ, ਫਿਰ ਤਾਂ ਕਦੇ ਯਾਦ ਕਰ ਲਈ ਤੇਰੇ ਛੋਟੇ ਭਾਈ ਨੂੰ, ਨਹੀਂ ਦੁਰ ਫਟੇ ਮੂੰਹ ਗਏ ਜੀ।
ਮੋਦੀ ਮੋਦੀ ਚੋਰ।
ਫੜ ਲੈ। ਤੇਰੀ ਕਦਰ ਆ ਬਸ, ਹੋਰ ਭਕਾਈ ਨਹੀਂ ਹੈਗੀ। ਉਹ ਤਾਂ ਹੈਗੀ ਹੈਗਾ ਤਾਂ ਨਾ ਬਸ ਜੇ ਤਾਂ ਲੈ ਕੇ ਜਾਣੀ ਆ, ਉਹ ਵੀ ਮੇਰੇ ਪੈਸੇ ਵੀ ਨੀ ਪੂਰੇ ਹੁੰਦੇ, ਫਿਰ ਭਾਜਿਆ ਬਸ।
ਕਿਵੇਂ? ਨਾ ਇਧਰ ਇਧਰ ਸੁਣ ਲਾ, ਸੁਣ ਲਾ, ਸੁਣ ਲਾ, ਸੁਣ ਲਾ, ਸੁਣ ਲਾ, ਆ ਤਾਂ ਹੈ।
ਹਾਂ ਲੈਤਾ ਹੀ ਵਾਪਸ ਆ ਜਾਂਗੇ। ਜੇ ਨਾ ਮੈਂ ਦੁਬਾਰੇ ਕਹਿਣਾ 15 ਕਿਲੋ ਦੁੱਧ ਉਹ ਦੇਊਗੀ, 13 14 ਕਿਲੋ ਦੁੱਧ ਹੋਣਾ।
ਉਹ ਮੇਰੀ ਖਾਤਰ ਮੈਨੂੰ
ਜੇ ਤਾਂ ਇਹਨੇ 17 18 ਕਿਲੋ ਦੁੱਧ ਥੋੜੀ ਡੇਅਰੀ 'ਚ ਦੇਤਾ ਤਾਂ ਲక్ష్ਮਣ ਨੂੰ ਯਾਦ ਕਰ ਲਈ, ਨਹੀਂ ਕਦੇ ਮੇਰਾ ਪਰਸਾਮਾ ਵੀ ਨਾ ਦੇਖੀ।
ਬਾਲੀ ਖਰੀ ਬਾਲੀ ਖਰੀ ਆ, ਖਰੀ ਕਰਕੇ ਆ।
ਇਹੀ ਜੀ ਗੱਲ ਕਹਿਣਾ। ਪਹਿਲਾਂ ਐ ਕਰ, ਤੂੰ ਥੱਲੇ ਬੈਠੀ ਬੱਚਾ ਸਾਡੀ ਇੱਕ ਮਿੰਟ ਬੱਚ ਪਹਿਲਾਂ ਰੂਮ ਦੇਖ ਲੈ ਮੰਗੇ, ਤੈਨੂੰ ਪਤਾ ਲੱਗ ਜੂ, ਤੈਨੂੰ ਨਹੀਂ ਪਤਾ ਫਿਰ ਜਿਹੜੀ ਮੈਂ ਕਹਿਤੀ ਤੈਨੂੰ।
ਉਹ ਨਹੀਂ ਲక్ష్ਮਣ, ਜਿਹੜੀ ਗੱਲ ਮੈਂ ਕਹਿਣਾ, ਜਿਹੜੀ ਗੱਲ ਮੈਂ ਕਹਿਣਾ, ਜੇ ਤੱਕ ਮੇਰੀ ਗੱਲ
ਮੈਂ ਜੇ ਭਾਜਾ ਫਿਰ ਐ ਨਹੀਂ ਤੇਰੇ ਮਗਰ ਨਹੀਂ ਆਉਂਦੀ ਹੈਗੀ। ਮੈਂ ਵੀ ਤੇਰੀ ਕਦਰ ਕਰਦਾ, ਜੇ ਵੱਡਾ ਭਾਈ ਆ ਤੇਰੀ ਕਦਰ ਕਰਦਾ, ਬੋਲ ਮਾਰਿਆ ਤੇਰੀ ਕਦਰ ਕਰਦਾ, ਇਹ ਵੀ ਨਹੀਂ ਗੱਲ ਆ।
ਐ ਮੰਨ ਲਾ ਮੇਰੀ ਜਿਹੜੀ ਗੱਲ।
ਨਾ ਨਾ ਵਗ ਜਾਓ, ਕੋਈ ਗੱਲ ਫਿਰ ਐ ਇਹ ਮੈਨੂੰ ਪਤਾ ਲੱਗਾ। ਇੱਕ ਇੱਕ ਧਾਰ ਮਾਰਨੀ ਨਹੀਂ ਕਰੋ ਤੁਸੀਂ। ਸੋਰੀ, ਇੱਥੇ ਵੀ ਕੁਛ ਨਹੀਂ, ਪੈਸੇ ਵੱਟੇ ਪੈਸੇ ਵੀ ਨਹੀਂ ਪੂਰੇ ਹੁੰਦੇ, ਕਿਹੜੀਆਂ ਗੱਲਾਂ ਕਰਦਾ ਭੈਣ ਦਾ ਯਾਰ। ਅਗਲਾ ਕਦੇ ਕੁੜੇ ਦਾ ਕੋਈ ਮੁੱਲ ਕਰਦਾ ਹੁੰਦਾ, ਸਾਰੇ ਮੇਲੇ 'ਚ ਨਹੀਂ ਹੈਗੀ, ਅਗਲਾ ਕਹਿ ਦਿੰਦਾ ਹੈਗਾ। ਜੇ ਇੱਕ ਤੋਂ ਦੂਜੀ ਧਾਰ ਮਾਰ ਗਿਆ ਯਾਰ, ਮੈਨੂੰ ਕਹਿ ਦੀ ਯਾਰ ਤੂੰ ਦੁਰ ਫਟੇ ਮੂੰਹ ਕਹਿ ਦੀ ਵੀ ਹਾਂ ਦੂਜੀ ਧਾਰ ਮਾਰਨੀ ਪੈਗੀ ਮੈਨੂੰ।
ਉਹ ਜਿਹੜੀ ਹੁਣ ਮੈਂ ਕਹਿੰਦਾ ਤੈਨੂੰ ਗਿਆ ਉਹ ਤਾਂ ਸੁਣ ਲਾ।
ਹਾਂ ਮੈਂ ਤੇਰੀ ਕਦਰ ਕਰੀ ਆ, ਹੋਰ ਦੀ ਗੱਲ ਨਹੀਂ ਕਰੀ।
ਲੈ ਆਪਦੀ ਸੁਣਾਈ ਜਾਂਦਾ, ਮੇਰੀ ਸੁਣਦਾ ਨਹੀਂ।
ਇੱਕ ਇੱਕ ਧਾਰ ਮਾਰਨੀ ਨਹੀਂ।
ਆ ਵੀ कैसे करूं देख ले भी।
ਗਾਹਕ ਲੈ ਕੇ ਵੀ ਜਾਊ।
20 को कह दिया या तो वैसे इसकी 15 भी कह दिया, 20 पूछ के वो भी मंगा कितने।
अरे तूने अगर चल 15 ही
ओ हेलो लक्ष्मण।
ਤੈਂ ਮੈਨੂੰ ਇੱਕ ਵੀਹ ਲਾ, ਸੱਚੀ ਗੱਲ ਨਹੀਂ ਕਹਿੰਦਾ ਜਿਹੜੀ ਗੱਲ ਹੋਈ।
ਮੈਂ ਕਿਤੇ ਯਾਰ ਕੋਈ ਗੱਲ ਕੱਚੀ ਥੋੜਾ ਕਹੂੰਗਾ ਯਾਰ ਜਿਹੜੀ।
ਸੇਠ ਇੱਕ ਲੈ ਜਾ ਭਾਵੇਂ ਦੋ ਲੈ ਜਾ, ਦੋ ਦੇ ਦੋ ਦਾ ਮੁਕਾਬਲਾ ਕਰੂ, ਤੂੰ ਵੀ ਜਿੱਤ ਕਿੰਨੀਆਂ ਮਈਆਂ ਲੈ ਜਾ। ਪਰ ਜੇ ਤਾਂ ਇੱਕ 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 ਬੱਚਾ ਲਾਉਣ ਸਾਰਾ, ਜੇ ਤਾਂ ਤੁਹਾਡੀ ਰੂਹ ਖੁਸ਼ ਹੋ ਗਈ ਤਾਂ ਬਾਈ ਨੂੰ ਕਦੇ ਯਾਦ ਕਰ ਲਿਓ, ਨਹੀਂ ਮੈਂ ਕਿਹਾ ਮੇਰਾ ਪਰਛਾਵਾਂ ਵੀ ਨਾ ਦੇਖੀ ਯਾਰ। ਇੱਕ ਪੈਸਿਆਂ ਵੱਟੇ ਪੈਸੇ ਵਟਾਊਂਗਾ ਤੈਨੂੰ, ਜੇ ਮੱਝ ਦੇਊਂਗਾ ਤੈਨੂੰ, ਇੰਨੀ ਗੱਲ ਕਹਾਂ। ਮੈਂ ਮਜ਼ਾਕ ਨਹੀਂ ਕਰਦਾ। ਮਈਆਂ ਹੋਰ ਵੀ ਇੱਥੇ ਤੈਨੂੰ ਗੰਦੇ ਇਲਾਕੇ ਦੀ ਮੈਂ ਲੈ ਜਾਏਗਾ ਫੜ ਕੇ, ਪਛਤਾਵੇਂਗਾ ਫਿਰ ਵੇਲੇ ਨੂੰ ਪਛਤਾਵੇਂਗਾ।
ਲక్ష్ਮਣ, ਜਿਹੜੀ ਮੈਂ ਗੱਲ ਤੈਨੂੰ ਕਹੀ ਆ ਜਾਂ ਤਾਂ
ਨਹੀਂ ਮੰਗਦਾ ਕੋਈ। ਮੈਂ ਤਾਂ ਤੂੰ ਹੈਗਾ ਗਰੀਬ ਬੰਦਾ, ਗੱਲ ਸੁਣ ਲੈ, ਢਿੱਡ ਬੰਨ ਕੇ ਰੁਪਏ ਲਾਵੇਂਗਾ, ਠੀਕ ਆ, ਪਰ ਯਾਦ ਰੱਖੇਗਾ।
उसको पैसे भी ना,
ਮੈਂ ਤਾਂ ਗਰੀਬ ਹੀ ਸਮਝਦਾ ਇਹਨੂੰ ਮੈਂ ਇਹਦੇ ਨੂੰ ਗਰੀਬ ਆ, ਮੇਰੇ ਨੂੰ ਗਰੀਬ ਆ।
पैसे भी ना
ਫਿਰ ਮੁੱਲ ਨਹੀਂ ਮਾਰਦਾ, ਬਸ ਕਹਿਤਾ ਤੈਨੂੰ।
ਚੁੱਪ ਕਰ।
ਫੇਰ ਨਹੀਂ, ਫੇਰ ਨਹੀਂ ਮੰਗੇ, ਨਾ ਨਾ ਨਾ, ਫੇਰ ਨਹੀਂ ਜਮੀ, ਨਾ ਨਾ ਨਾ, ਜਮੀ ਵੀ ਨਹੀਂ।
ਐਵੇਂ ਲక్ష్ਮਣ।
ਫੇਰ ਮੈਂ ਤੈਨੂੰ ਮੋੜਦਾ ਨਹੀਂ ਸੀ ਕਈ ਵੀ ਗੱਲ।
ਤੇ ਨਾ ਜਵਾਨ ਕਿੱਡੀ ਮਰਜ਼ੀ ਤੂੰ ਲੈ ਜਾ, ਲੈ ਬੋਲ ਕਿੰਨੇ ਦੇ ਦੇ ਬੋਲ ਕਿੰਨੇ ਬੋਲ ਲੈ ਜਾ, ਲੈ।
ਤੁਸੀਂ ਯਾਰ,
ਰੁਪਈਆਂ ਦੀ ਗੱਲ ਕਰੀ ਰੁਪਈਆਂ ਤੈਨੂੰ ਬਰਾਬਰ ਤੋਲ
ਯਾਰ ਮੈਂ ਜਿਹੜੀ ਗੱਲ ਯਾਰ ਜਿਹੜੀ ਗੱਲ ਮੈਂ ਕਹਿੰਦਾ ਜਾਂ ਤਾਂ ਮੇਰੀ ਰੱਖ ਲੈ।
ਮੈਂ ਤੇਰੀ ਫੇਰ ਕਹਿਤੀ, ਮੈਂ ਤੇਰੀ ਕਦਰ ਕਰੀ ਆ, ਹੋਰ ਕਿਸੇ ਨੂੰ ਨਹੀਂ ਕਿਹਾ। ਬਸ ਕਹਿਤੀ ਨਹੀਂ ਸਾਰੀ ਗੱਲ, ਹੋਰ ਕਿਸੇ ਨੂੰ ਨਹੀਂ।
ਇਹ ਕਹਿੰਦਾ
ਮੂੰਹ ਕਹਦੀ ਨੰਬਰ ਲੈ ਜਾ, ਤੇਰੇ ਕੋਲ ਨੰਬਰ ਹੁਣ ਵੀ ਹੈਗਾ ਮੇਰਾ, ਦੁਬਾਰੇ ਫੇਰ ਲੈ ਕੇ।
ਲੈ ਇਹ ਗੱਲ 'ਚ ਤਾਂ ਨਹੀਂ ਅੱਜ ਆਉਣ ਦਿੰਦਾ, ਗੱਲ 'ਚ ਤਾਂ ਹੋਇਆ ਪਿਆ ਇਹ ਪੂਰਾ। ਇਹਨੂੰ ਮੈਂ ਆਖਿਆ
ਨਾ ਨਾ ਹੋਰ ਉਹ ਯਾਰ ਤੂੰ ਪਹਿਲਾਂ ਪਹਿਲਾਂ ਰੂਹਾਂ ਖੁਸ਼ੀ ਕਰ ਲੈ ਯਾਰ, ਬਾਈ ਗੱਲ
ਇਹ ਕਹਿੰਦਾ ਐ ਤੇ ਐ ਕਰ।
ਬਾ ਕਹੇ ਤਾਂ ਇਹਨੂੰ ਕੱਚੀ ਗੱਲ ਨਹੀਂ ਕਹੀ ਤੇਰੇ ਵੀ ਤੇਰਾ ਓਏ ਹੋਰ ਨਾ ਕੋਈ ਬੋਲੀ ਨਾ ਕੁਛ ਵੀ।
ਗਾਹਕ ਕਹਿੰਦਾ, ਗਾਹਕ ਕਹਿੰਦਾ ਓਏ ਕੁਛ ਨਹੀਂ ਬੋਲਦਾ ਉਹ ਕਮਲਾ ਨਹੀਂ। ਗਾਹਕ ਕਹਿੰਦਾ ਹਾਂ ਕਹਿੰਦਾ ਸਾਡੇ ਨਾਲ
ਸਾਰੀ ਮੰਡੀ 'ਚ ਨਹੀਂ ਹੈਗੀ ਤਰੋਕੀ, ਸਾਰੀ ਮੰਡੀ 'ਚ ਹੋਊਗੀ, ਅਗਲਾ ਕਹਦੇ ਕੋਈ
ਦੇਖ ਕੇ ਕਰ ਲਓ ਫਿਰ।
ਮੈਂ ਇਹਨੂੰ ਕਿਹਾ, ਮੈਂ ਕਿਹਾ
ਕਹਿਣ ਬੋਲੀ ਨਾ ਕੁਛ ਵੀ, ਕੋਈ ਗੱਲ ਫਾਇਦਾ ਹੀ ਨਹੀਂ ਕੋਈ, ਮੈਂ ਜਮੀ ਨਾ ਬੋਲੀ ਜਾਵੇ ਕਿ ਯਾਰ ਬਾਬੇ ਦੀ ਕਿਰਪਾ ਨਾਲ ਮੁੜ ਕੇ ਵਗ ਜਾਏ ਨਾ ਐਵੇਂ ਕੋਈ
ਇਹ ਯਾਰ ਮੇਰਾ
ਡਾਕਟਰ ਉਰੇ ਹੀ ਮੜਾ ਜਾ, ਤੈਨੂੰ ਯਕੀਨ ਆ ਜੂ। ਬਸ ਉਹ ਤੋਂ ਪੁੱਛ ਲੈ, ਯਕੀਨ ਨਹੀਂ ਹੋਣਾ। ਉਹਦੇ ਹੱਥਾਂ 'ਚ ਰੁਪਈਏ ਸਿੱਟ ਕੇ ਵਾਗੇ, ਮੈਂ ਤੇਰੀ ਫੇਰ ਵੀ ਕਦਰ ਕਰੀ ਆ, ਰੁਪਈਏ ਸਿੱਟ ਕੇ ਵਾਗੇ ਤਿੰਨ ਘਰ ਆ।
ਡਾਕਟਰ ਯਾਰ ਗੱਲ ਕੁਛ ਵੀ ਨਹੀਂ।
ਮੈਂ 20 ਸੇਰੀ
ਆ ਬਸ ਮੈਂ ਤਾਂ ਤੈਨੂੰ ਘੱਟ ਹੀ ਕਿਹਾ, 16 17 ਕਿਲੋ ਕਿਹਾ। ਚੁੱਪ ਕਰ ਜਾ ਬਾਬਾ।
ਤੂੰ ਗੱਲ ਆਈ ਜਾਂਦੇ। ਮੈਂ ਯਾਰ ਵਧੀਆ, ਮੈਂ ਵੀ ਲੈਂਦਾ ਸੀਗਾ ਜੱਟ ਜੁੱਠੀ ਹੈ।
ਜਾਂ ਤਾਂ ਕਹਿ ਦੇ ਇਹਨੂੰ।
ਕੀ ਕਹਾਂ ਫਿਰ?
ਕਹੇ ਤਾਂ ਮੈਂ ਤਾਂ
ਡਾਕਟਰ ਯਾਰ ਕਦੇ ਸਪੋਰਟ ਕਰੇਗਾ।
ਇਹ ਮੱਝ ਇਹਦੀ ਹੈ, ਪਰ ਦੁੱਧ ਦੀ ਗਾਰੰਟੀ ਮੈਂ ਲੈਣਾ ਇਹੋ ਜਿਹੇ ਬੰਦੇ ਕੋਲ
ਬਸ।
ਮੰਗੇ ਦੁੱਧ ਨੂੰ ਖਰੀ ਆ ਵੱਡੇ ਭਾਈ।
ਓਏ ਮੰਨ ਜਾ।
ਇਹਦਾ ਸਕੈਨ ਕਹਿ ਤਾਂ ਨਹੀਂ ਫਿਰ ਤੂੰ ਜੇ ਤੇਰਾ ਹੱਥ ਮੈਂ ਤਾਂ ਤੈਨੂੰ ਕਹਿਣਾ ਵੀ ਤੇਰਾ ਗਾਹਕ ਵੀ ਬਣਿਆ ਰਹੇ।
ਕਹਿ ਕੇ ਪਛਤਾਉਂਦਾ, ਮੈਂ ਤੈਨੂੰ ਸਿੱਧੀ ਗੱਲ ਦੱਸਦਾ।
ਮੈਂ ਤਾਂ ਤੈਨੂੰ ਕਹਿਣਾ ਵੀ ਤੇਰਾ ਗਾਹਕ ਵੀ ਬਣਿਆ ਰਹੇ।
ਚਾਰ
ਚਾਰ ਜਾਣੇ ਨੇ, ਚਾਰ ਲਿਆ ਦੇ।
ਤੇਰਾ ਗਾਹਕ ਵੀ ਬਣਿਆ ਰਹੇ, ਮੈਂ ਤਾਂ ਤੈਨੂੰ ਐਂ ਕਹਿਣਾ।
ਓ ਬਸ ਓ ਬਸ।
ਬਸ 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 ਵਾਲੀ ਗੱਲ।
ਪਕਾਈ ਕਰੀ ਜਾਂਦਾ ਐਵੇਂ ਹੀ।
ਜੇ ਤੈਨੂੰ ਚੀਜ਼ ਦੇਊਂਗਾ, ਤੋਹਫਾ ਦੇਊਂ, ਕਦੇ ਫੇਰ ਵੀ ਤੈਨੂੰ ਬੋਲ
ਮੈਂ ਵੀ ਵਧੀਆ ਫਿਰ ਮੈਂ ਪੂਰੀ ਮਾੜੀ।
ਡਾਕਟਰ ਯਾਰ
ਵਟਾਉਂਦਾ ਕੁਛ ਵੀ ਨਹੀਂ, ਰੁਪਈਆ ਵੱਟੇ ਰੁਪਈਏ ਵੀ ਨਹੀਂ ਆਉਂਦੇ ਗੁਰੂ, ਗੱਡੀ ਦਾ ਕਿਰਾਇਆ ਕੋਲੋਂ ਜਾਂਦਾ।
ਕੋਈ ਗੱਲ ਮੈਨੂੰ ਕਰਨ ਦੇਵੇਗਾ? ਸਾਰੀ ਮੇਰੇ ਤੇ ਹੀ ਖੇੜੇਗਾ।
ਖਾਦੀ ਆ ਕਹਿਣਾ ਹੈਗਾ ਤਾਂ ਕਹਤਾ।
ਡਾਕਟਰ ਮੈਂ ਇਹਨੂੰ ਐਂ ਕਹਿੰਦਾ ਯਾਰ
ਗਲਤ ਗੱਲ ਕਰਦਾ ਨਹੀਂ, ਫਿਰ ਉਹਦੀ ਗੱਲ ਮੰਨਣ ਆਉਂਦੀ ਐ, ਆਪਾਂ ਵੀ ਕਿੱਧਰ ਕੱਚੀ ਗੱਲ
ਮੈਂ ਤੈਨੂੰ ਤੂੰ ਐਂ ਖਾਏਗਾ ਜਵਾਬ ਦੇ।
ਮੰਗੇ ਤਾਂ ਸੱਚਮੁੱਚ ਪਰ ਇਹਨੇ ਰਾਹ ਹੀ ਨਹੀਂ ਪਾਇਆ।
ਮੈਂ ਦੀ ਜਾਤ ਪਈ ਦੀ ਕੋਈ, ਮੈਂ ਦੀ ਕਦਰ ਪੈ ਰਹੀ ਹੈ ਕੋਈ ਮੰਡੀ ਦਾ ਫਿਰ ਮੈਨੂੰ
ਮੈਂ ਬਾਲੀ ਵਧੀਆ ਫਿਰ ਤਾਈ ਮੈਂ ਸੂਈ ਆ।
ਇਹ ਕਹਿੰਦਾ
ਹੋ ਨਾ ਕੁਛ ਇਹਦਾ ਕੁਛ ਵੀ ਕਹੀ ਜਾਵੇ, ਮੈਂ ਆਪਦੀ ਜ਼ਬਾਨ ਤੇ ਨਾ, ਨਾ, ਮੈਂ
ਇਹ ਨਾ ਹੁਣ ਆਪਦੀ ਗੱਲ ਇਹਨੂੰ ਆਇਆ ਵੀ ਖਬਰ ਮੰਗਾ ਖੜਾ ਮੈਂ ਖੜਾ ਇੱਕ ਪਿਆਰ ਮਾਰਾ।
ਇੱਕ ਰੁਪਈਆ ਐ ਖੜਾਉਣ ਨੂੰ ਤਾਂ ਕੋਈ ਗੱਲ ਨੀ, ਚਾਹ ਪੀ, ਪਾਣੀ ਪੀ, ਤੇਰਾ ਭਾਈ ਦਾ ਘਰ ਆ।
ਚੱਲ ਮੈਂ ਜਾਣਾ ਤੇਰੀ ਮਰਜ਼ੀ।
ਬਾਬਾ ਕੋਈ ਗੱਲ ਨੀ। ਵੇਚਦਾ ਜਾ ਬੇ ਜੇ ਬੇਸ਼ੱਕ ਆਪਣੀ ਮੈਂ ਘਰੇ ਵਗ ਜੇ, ਬਾਬੇ ਦੀ ਕਿਰਪਾ ਨਾਲ।
ਲੈ ਲక్ష్ਮਣ ਫੜੀ, ਜਾਂ ਤਾਂ ਐਂ ਕਹਦੇ ਵੀ ਚੱਲ ਮੈਨੂੰ
ਬਸ ਤੇਰੀ ਆ ਤੂੰ, ਮੈਂ ਕੰਨਾਂ ਦਾ ਰੁਪਈਆ ਘਟਾ ਨਾ ਪਤਾ, ਬਸ ਗੱਲਾਂ ਹੀ ਦੋ। ਪਰ ਮੈਨੂੰ ਲਕੀਰ ਸਮਝ ਲੈ, ਮੈਨੂੰ ਕੁਝ ਵੀ ਸਮਝ ਲੈ, ਇਹ ਮੈਂ ਤੈਨੂੰ ਦਿਲੋਂ ਕਹਿਤੀ ਬਾਜ, ਪਰ ਹੋਰ ਕਿਸੇ ਨੂੰ ਕਹੀ ਨਹੀਂ।
ਉਹ ਤੈਨੂੰ ਮੈਂ ਪਹਿਲਾਂ ਕਿਹਾ ਨਾ, ਤੈਨੂੰ ਕਹੇ ਤਾਂ ਬੈਠਿਆ।
ਲక్ష్ਮਣ ਹੁਣ ਤੂੰ ਭੌਂਕਣ ਨੂੰ ਜਿੰਨਾ ਮਰਜ਼ੀ ਭੌਂਕ।
ਹੋਰ ਤਾਂ ਕੋਈ ਗੱਲ ਹੀ ਨਾ ਕਰ, ਬਸ ਕੋਈ ਚੱਕਰ ਨਹੀਂ, ਕਰੀ ਜਾ।
ਲੈ ਫੜੀ।
ਨਾ ਨਾ, ਮੈਂ ਦੁਬਾਰਾ ਮੈਂ ਮੰਗਿਆ।
ਆ ਫੜੀ। ਉਹ ਫੜ ਤਾਂ ਲੈ।
ਫੜ ਕੇ ਲਾ ਲੈ।
ਉਹ ਪਹਿਲਾਂ ਫੜ।
ਨਹੀਂ ਨਹੀਂ, ਨਾ ਨਾ।
ਪਹਿਲਾਂ ਫੜ।
ਨਾ ਜਮੀ ਵੀ ਨਹੀਂ।
ਮੈਂ ਕਿਹਾ ਤੇਰੀ ਸੌ ਪਹਿਲਾਂ ਮੇਰੀ ਵੀ ਪਤਾ ਹੀ ਕਰੀ ਜਾਣਾ।
ਨਾ ਨਾ, ਜਮੀ ਜਮੀ ਨਾ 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 ਨਾ, ਜਮੀ ਨਾ ਨਾ ਨਾ, ਜਮੀ ਵੀ ਨਹੀਂ।
ਉਰੇ ਆ, ਉਰੇ ਆ।
ਨਹੀਂ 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 ਨਹੀਂ, ਆਏ ਨਾ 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 ਨਾ, ਮੈਂ ਜਮੀ ਨਾ ਨਾ, ਮੈਂ ਮੋੜਨਾ ਨਹੀਂ।
ਪਹਿਲਾਂ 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 ਛੱਡ, ਇੱਕ ਮਿੰਟ ਛੱਡ ਮੈਨੂੰ, ਪਹਿਲਾਂ ਮੈਨੂੰ ਛੱਡ ਤਾਂ ਸਹੀ, ਪਹਿਲਾਂ ਇੱਕ ਮਿੰਟ ਛੱਡ, ਛੱਡ ਇੱਕ ਮਿੰਟ ਛੱਡੀ ਇੱਕ ਮਿੰਟ।
ਨਾ ਨਾ ਨਾ, ਆਏ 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 ਨਹੀਂ ਫਾਇਦਾ, ਨਾ ਆਏ ਨਹੀਂ ਫਾਇਦਾ, ਨਾ ਨਾ, ਮੈਂ ਭਾਈ ਭਾਈ ਸਮਝਦਾ ਨਾ, ਆਏ ਨਹੀਂ ਗੱਲ ਨਾ ਗਾ ਵਾਲੀ ਗੱਲ
ਹੁਣ ਤੇਰੇ ਗਾਹਕ ਉੱਤੇ ਖੜੇ ਆ ਤਾਂ ਕਰਕੇ।
ਓ ਯਾਰ ਐ ਤੇਰੀ ਕਦਰ ਕਰੀਏ, ਕਿਸੇ ਨੂੰ ਕਿਹਾ ਨਹੀਂ ਜਿੱਦੂ
ਨਹੀਂ, ਕੋਈ ਗਾਹ ਵਾਲੀ ਜਮੀ ਨਹੀਂ ਗੱਲ ਬਸ ਜਿਵੇਂ ਨਾ ਨਾ, ਜਮੀ ਵੀ ਜਮੀ
ਪਹਿਲਾਂ ਛੱਡੀ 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 ਤਾਂ ਸਹੀ
ਛੱਡ ਦਾਂਗੇ, ਪਿਆਰ ਨਾਲ ਛੱਡ ਦਾਂਗੇ।
ਜਮੀ ਨਾ ਨਾ,
ਮੇਰੇ ਇੱਕ ਮਿੰਟ ਦਾ
ਦੱਸੀ
ਜਮੀ ਵੀ ਨਹੀਂ, ਨਾ ਨਾ, ਜਮੀ ਵੀ ਨਹੀਂ ਨਾ ਨਾ, ਫਾਇਦਾ ਹੀ ਨਹੀਂ ਕੋਈ ਬੇਦੰਤੀ ਗੱਲ ਤਾਂ ਜਮੀ ਵੀ ਨਹੀਂ, ਬੇਦੰਤੀ ਗੱਲ ਤਾਂ ਜਮੀ ਨਹੀਂ ਕਰਦਾ ਮੈਂ।
ਲక్ష్ਮਣ, ਇੱਕ ਮਿੰਟ ਦਾ ਛੱਡ ਦੇ ਪਹਿਲਾਂ ਛੱਡ।
ਮੈਂ ਲੈ ਜਾ ਭਾਵੇਂ ਫੜ ਕੇ ਲੈ ਜਾ, ਨਹੀਂ ਗੱਲ ਜਿਹੜੀ ਗੱਲ ਉਹੀ ਉਹ ਨਹੀਂ ਹੋਵਾਂਗੇ, ਕੱਚੀ ਗੱਲ ਨਹੀਂ ਕਰਨੀ।
ਉਰੇ ਆ ਵੀ।
ਮੈਂ ਕਿਹਾ ਭਾਵੇਂ ਕੁਛ ਵੀ ਬੋਲੀ ਜਾ, ਮੈਂ ਆ ਖੜਾ, ਮੈਂ ਲਵੇ ਵੀ ਨਹੀਂ ਲੱਗਦਾ। ਨਾ ਨਾ, ਤੂੰ ਤੂੰ ਕੁਛ
ਉਹ ਜਾ ਜਾ ਹੁਣ 25 ਦੀ ਕਰਤੀ ਹੁਣ ਪਤਾ ਹੀ ਕਰੀ ਜਾਂਦਾ।
ਉਹ ਨਾ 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 ਨਾ, 25 ਦਾ 25 ਦੀ ਆ, 25
25 ਦੀ ਆ।
ਤੂੰ ਹੋਰ ਹੀ ਕਹੀ ਨਹੀਂ ਜਾਂਦਾ। ਦਹੀਂ ਨਾਲ ਰੋਟੀ ਖਾ ਕੇ ਆਇਆ ਸੀ ਅੱਜ, ਤੈਨੂੰ ਇਹ ਵੀ ਗੱਲ ਦੱਸਦਾ ਮੈਂ, ਦਹੀਂ ਨਾਲ ਨਹੀਂ ਖਾ ਕੇ ਆਇਆ ਸੀਗਾ। ਇਹਦਾ ਤੇਰੀ ਕਦਰ ਕਰੀ ਆ ਮੰਗਾ ਵੀ ਅੜੇ ਹੋ ਕਰੰਟ ਕੱਢ ਦਾਂਦਾ ਕਰ ਵਾਧਾ ਕਰੇ ਤੇਰੀ ਝੋਲੀਆਂ ਭਰ ਦੇ।
2-3 हजार और बस।
ਨਾ ਨਾ, ਉਹ ਨਹੀਂ ਗੱਲ, ਤੁਹਾਨੂੰ ਵਾਧਾ ਕਰੇ, ਮੁੱਲ ਮੁੱਲ ਲਾਉਂਦੇ ਨੇ, ਪਰ ਜਿਹੜੇ ਬੰਦੇ ਦਾ ਹੱਥ ਫੜਿਆ ਹੋਊ ਉਹਦੇ ਨਾਲ ਗੱਲ ਕਰਨੀ ਪੈਂਦੀ ਹੈ ਪੂਰੀ।
ਸ਼ੇਰੋਂ ਪਿੰਡ ਦੀ ਐ।
ਇੱਕ ਗੱਲ ਹੈ, ਮੈਂ ਕਿਹਾ ਮੈਂ ਉਹ ਕਹਿੰਦਾ ਨਹੀਂ ਹੈਗਾ, ਤੂੰ ਇਹ ਦੱਸੋ।
ਅੱਛਾ ਇਧਰ ਗੱਲ ਸੁਣ ਡਾਕਟਰ ਸਾਹਿਬ, ਮੈਂ ਇਸ ਚੋਰ ਦੀ ਵੇਚੀ ਆ ਚਾਹ, ਡਾਕਟਰ ਪਿਆਉਂਦਾ।
ਨਾ ਯਾਰ ਮੰਗੇ ਤੈਨੂੰ ਫੇਰ ਪੀ ਲੈ ਚਾਹ ਆਪਣੇ।
ਹਾਂ
ਚਾਹ ਵੀ ਮੈਂ ਕਹਿਣਾ।
ਆ ਲਓ ਜੀ,
ਹਲੋ ਆ ਲੈ
ਪਿੱਛੇ ਕਰ ਲਓ ਕੈਮਰੇ, ਪਿੱਛੇ ਕਰ ਲਓ।
ਨਾਲੇ ਹੁਣ ਰੂਹਾ ਕੁਛ ਕਰ ਲਈ ਜ਼ਿੰਦਗੀ ਤੋਂ ਹੀ ਉਹਨੇ ਤੇਰੀ ਉਮਰ ਲੰਘ ਗਈ, ਨਾਲੇ ਤੈਨੂੰ ਇਹ ਵੀ ਦੱਸਦਾ ਗੱਲ, ਕੱਚਾ ਮੈਂ ਵੀ ਨਹੀਂ ਹੈਗਾ।
ਪਾਣੀ ਫੜਾ ਦੇ।
ਖਾਦੀ ਕੋਈ ਬੇਕਾਰ ਨਹੀਂ। ਹਾਂ,
ਕਰਕੇ ਰੱਖੀ ਮੈਂ ਨਹੀਂ।
ਮੈਂ ਤਾਂ ਫਿਰ ਐ ਸੋਚ ਲਿਆ ਸੀ ਮੈਂ ਕਿਹਾ ਚੱਲ ਬਾਬੇ ਸੀਗੇ ਨਾ, ਚਾਹ ਪੀਣ ਵਾਲੀ ਗੱਲ ਹੀ, ਤੂੰ ਥੱਲੇ ਬਹਿ ਕੇ ਦੇਖ, ਤੈਨੂੰ ਪਤਾ ਲੱਗ ਜੂ ਕੀ ਕਹਿੰਦੀ ਆ।
ਨਹੀਂ ਆ ਦੇਖੀ, ਇਹ ਸੇਠ ਆਪਣੇ ਉੱਤੋਂ ਦੀ ਲੈਂਦਾ ਸੀ।
ਹਾਂ,
ਮੈਂ ਕਿਹਾ ਨਾ ਯਾਰ, ਗਰੀਬ ਬੰਦੇ ਨੇ ਲੈ ਲਈ, ਚਾਹ ਲੈ ਲੈ।
ਆਏ ਬੰਦ।